ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ S M Z news ਦੇ ਦਰਸ਼ਕਾਂ ਦਾ ਸਵਾਗਤ ਹੈ। ਸੋਸ਼ਲ ਮੀਡੀਆ ਤੇ ਅਕਸਰ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਖਾਸ ਕਰਕੇ Punjab ਪੁਲਿਸ ਦੀਆਂ, ਜੋ ਖਾਕੀ ਨੂੰ ਦਾਗਦਾਰ ਕਰਦੀਆਂ ਨੇ। ਇਹ ਵੀਡੀਓ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ, ਜਿਸ ਤੋਂ ਬਾਅਦ ਇੱਕ ਵਾਰ ਫਿਰ Punjab ਪੁਲਿਸ ਦੇ ਉੱਪਰ ਸਵਾਲ ਉੱਠੇ ਨੇ, ਕਿਉਂਕਿ ਇਸ ਵੀਡੀਓ ਦੇ ਵਿੱਚ ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਨੇ ਜੋ ਸ਼ਰਾਬ ਦੇ ਨਸ਼ੇ ਦੇ ਵਿੱਚ ਗੱਡੀ ਚਲਾ ਰਹੇ ਨੇ ਅਤੇ ਰਾਹ ਜਾਂਦੇ ਬੰਦੇ ਦੇ ਉੱਪਰ ਗੱਡੀ ਚੜਾ ਦਿੰਦੇ ਨੇ। ਸ਼ਰਾਬ ਇੰਨੀ ਜ਼ਿਆਦਾ ਪੀਤੀ ਕਿ ਆਪਣੇ ਪੈਰਾਂ ਤੇ ਆਪਣਾ ਹੀ ਭਾਰ ਸੰਭਾਲਣ ਜੋਗੇ ਨਹੀਂ ਨੇ। ਤੁਸੀਂ ਵੀ ਇਸ ਵੀਡੀਓ ਦੇ ਵਿੱਚ ਦੇਖੋ ਕਿ ਕਿਸ ਤਰ੍ਹਾਂ ਜਦੋਂ ਪੱਤਰਕਾਰ ਉੱਥੇ ਮੌਕੇ ਤੇ ਪਹੁੰਚਦੇ ਨੇ, ਉਹਨਾਂ ਦੇ ਨਾਲ ਪੁੱਛਗਿੱਛ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਅਸੀਂ ਤਾਂ ਦਾਰੂ ਪੀਤੀ ਨਹੀਂ। ਦੂਸਰੀ ਗੱਲ ਕਿ ਇਹ ਐਕਸੀਡੈਂਟ ਜਿਹੜਾ ਹੋਇਆ ਹੈ, ਇਹ ਸਾਡੇ ਲਈ ਕੋਈ ਜੁਰਮ ਨਹੀਂ ਹੈ। ਤੁਸੀਂ ਵੀ ਦੇਖ ਸਕਦੇ ਹੋ ਇਸ ਵੀਡੀਓ ਨੂੰ, ਇੱਕ ਵਾਰ ਨਜ਼ਰ ਮਾਰ ਲਓ ਤੇ ਆਪਣੇ ਵਿਚਾਰ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਇਹ ਕੀ ਜੁਰਮ ਗੱਲ ਹੈ?
ਨਹੀਂ, ਐਕਸੀਡੈਂਟ ਹੋਇਆ ਜੁਰਮ ਨਹੀਂ?
ਨਹੀਂ, ਜੁਰਮ ਨਹੀਂ।
ਐਕਸੀਡੈਂਟ ਕੋਈ ਜੁਰਮ ਨਹੀਂ ਮੰਨਦੇ ਤੁਸੀਂ?
ਹਾਂ, ਦੱਸ।
ਬਾਈ ਜੀ, ਉਹ ਐਕਸੀਡੈਂਟ ਤੋਂ ਬਾਅਦ ਤੁਸੀਂ ਫੇਰ ਸ਼ਰਾਬ ਲੈ ਲਈ ਹੁਣ ਜੀ। ਨਹੀਂ, ਅੰਮ੍ਰਿਤਸਰ ਤੋਂ ਤੁਹਾਡੀ ਉਰੇ ਡਿਊਟੀ ਲਾਈ ਆ ਪਰ ਦੋਸ਼ੀ ਫੜਨ ਲਈ, ਪਰ ਤੁਸੀਂ ਸ਼ਰਾਬ ਪੀ ਰਹੇ ਹੋ।
ਨਹੀਂ, ਮੈਂ ਕੋਈ ਸ਼ਰਾਬ ਪੀਂਦਾ? ਮੈਂ ਮੈਂ ਨਹੀਂ ਪੀਂਦਾ ਸ਼ਰਾਬ।
ਹਾਂਜੀ।
ਇਹਦਾ ਠੇਕਾ ਠੇਕਾ ਨਾ, ਇਹਦੇ ਵਿੱਚ ਇਹਦੇ ਵਿੱਚ ਮੈਂ ਟੈਕਸ ਦਿੱਤਾ।
ਬਾਈ ਜੀ, ਇੰਨੀ ਸ਼ਰਾਬ ਕਿਉਂ ਪੀਂਦੇ ਹੋ?
ਉਹ ਯਾਰ, ਅਸੀਂ ਡਿਊਟੀ ਕਰਦੇ। ਪੱਤਰਕਾਰ ਜਿੱਥੇ ਤੁਸੀਂ ਹੈਗੇ ਨਾ, ਉੱਥੇ ਤੱਕ ਵੀ ਰਹੋ। ਤੁਸੀਂ ਪੱਤਰਕਾਰ ਹੈ ਤਾਂ ਅਸ- ਅਸੀਂ ਵੀ ਹੈਗੇ। ਸ਼੍ਰੀਮਾਨ ਜੀ, ਆਪਣੀ ਸਾਡੀ ਪੱਚੀ ਛੱਬੀ ਸਾਲ ਦੀ ਸਰਵਿਸ ਹੋ ਗਈ ਹਨਾ, ਅਸੀਂ ਆਪਣੀ ਜਾ ਕੇ ਜਿਹੜੀ ਸਾਡਾ ਸਥਾਨ ਆ, ਉੱਥੇ ਪੀ ਸਕਦੇ ਆਪਾਂ।
ਹੁਣ ਕੱਢ ਗਾਲ, ਪਹਿਲਾਂ ਵੀ ਤਾਂ ਕੱਢ ਲਈ।
ਉਹ ਭਰਾ।
ਨਹੀਂ, ਤੁਸੀਂ ਕੱਢੀ ਨਹੀਂ ਗਾਲ ਇਹਨਾਂ ਨੂੰ। ਆ ਕੀ ਹੋਇਆ ਟਾਇਰ
ਫੜ ਦਿੱਤਾ ਹੁੰਦਾ ਨਹੀਂ, ਉਹ ਤੂੰ ਹਾਰਟ ਦਾ ਮਰੀਜ਼ ਉੱਪਰ। ਤੈਨੂੰ ਅਸੀਂ ਪਿਆਰ ਨਾਲ ਗੱਲ ਕਰਦੇ, ਸਿਰ ਤੇ ਚੜੀ ਜਾਂਦਾ। ਇਹ ਗਾਲਾਂ ਕੱਢਦਾ ਉਹ ਫਿਰ ਹਾਰਟ ਦਾ ਮਰੀਜ਼।
ਉਹਨੂੰ ਫਿਰ ਬੁਲਾ ਲੈਂਦੇ ਨਾ।
ਜੇ ਉਹਨੇ ਸ੍ਰੀ ਸਾਹਿਬ ਨਾ ਪਾਇਆ ਹੋਇਆ ਤੇ ਫਿਰ ਜੋ ਮੇਰੀ ਗੱਲ ਸੁਣ, ਤੁਸੀਂ ਸੁਣੀ।
ਫਿਰ ਭੱਜਿਆ, ਨਹੀਂ ਭੱਜਿਆ। ਭੱਜਿਆ ਕਿਉਂ ਸੀ?
ਮੇਰੀ ਉਹਨੇ ਅੰਮ੍ਰਿਤ ਛਕਿਆ ਹੋਏਗਾ।
ਜੇ ਗਲਤੀ ਤੁਹਾਡੀ ਆ, ਤੁਸੀਂ ਤਾਂ ਹੀ ਭੱਜਿਆ।
ਮੇਰੀ ਇੱਕ ਮਿੰਟ, ਅੰਮ੍ਰਿਤ ਛਕਿਆ ਹੋਏ, ਜੇ ਨਾ ਛਕਿਆ ਹੋਏ ਤਾਂ ਤੁਸੀਂ ਮੇਰੀ ਦੋ ਸਜ਼ਾ ਮੰਨੀ।
ਨਹੀਂ ਨਹੀਂ ਸਰ, ਦੇਖੋ ਤੁਹਾਡੀ ਗੱਲ ਇਹ ਆ, ਉਹ ਫਿਰ ਭੱਜਿਆ ਕਿਉਂ? ਜੇ ਗਲਤੀ ਤੁਹਾਡੀ ਤਾਂ ਹੀ ਭੱਜਿਆ।
ਭੱਜਣ ਦੀ ਗਲਤੀ ਹੈ, ਭੱਜ ਭੱਜ ਉਹ ਉਹ ਨਹੀਂ ਗੱਲ।
ਚਲੋ ਗੱਡੀ ਜਿਹਨੂੰ ਲੱਗੀ, ਹੁਣ ਆਹ ਬੰਦਾ ਹੀ ਵਿੱਚ ਤੁਸੀਂ ਕਹਿਣ ਦੇ ਵੀ ਉਹ ਗਾਲਾਂ ਕੱਢਣ ਡਿਆ, ਉਹੀ ਇਹਨਾਂ ਤੇ ਵੈਸੇ ਹਾਰਟ ਦਾ ਪ- ਪ- ਡਿਸਮਿਸ ਕਰਾ ਦਿਓ, ਯਾਰ ਦੀ ਗਲਤੀ ਥੋੜਾ ਆ ਗਈ।
ਹਾਂ ਨਹੀਂ ਆਂਦੇ। ਘੁਮਾ ਲਿਓ ਮੂੰਹ ਮਾੜਾ ਜਿਹਾ।
ਬਾਈ ਜੀ, ਕੀ ਨਾਮ ਤੁਹਾਡਾ ਜੀ?
ਇੱਧਰ ਘੁਮਾ ਲਿਓ।
ਬਾਈ ਜੀ, ਕਿੱਥੇ ਹੈ ਡਿਊਟੀ ਆਪਣੀ?
ਉਹ ਯਾਰ, ਇੱਕ ਮਿੰਟ ਗੱਲ ਤਾਂ ਕਰ ਲਓ ਪਹਿਲਾਂ ਵੀ ਵੀ ਗ- ਗੱਲ ਕੀ ਹੋਈ?
ਨਹੀਂ, ਤੁਸੀਂ Punjab ਪੁਲਿਸ ਚੋਂ ਤੁਸੀਂ?
ਨਹੀਂ, ਪਹਿਲਾਂ ਤੁਸੀਂ ਇਹ ਪੁੱਛੋ ਵੀ ਗੱਲ ਕੀ ਹੋਈ।
ਕੀ ਹੋਇਆ, ਕੀ ਹੋਇਆ?
ਤੁਸੀਂ ਕਿਹੜੀ ਆ?
ਕੀ ਗੱਲ ਹੈ ਤੁਸੀਂ?
ਮੇਰੀ ਕਿੱਥਾਂ ਕਰ
ਕੀ ਗੱਲ ਹੋਈ ਬਾਈ, ਤੁਸੀਂ ਦੱਸਿਓ।
ਐਵੇਂ ਆਓ ਗੱਲਾਂ।
ਬਾਈ ਜੀ, ਨਾਮ ਕੀ ਹੈ ਤੁਹਾਡਾ?
ਇੱਕ ਮਿੰਟ, ਇੱਧਰ ਘੁਮਾ ਲਓ ਗੱਡੀ, ਮੂੰਹ ਘੁਮਾ ਲਓ ਆਪਣਾ।
ਬਾਈ ਜੀ, ਡਿਊਟੀ ਕਿੱਥੇ ਹੈ ਆਪਣੀ ਬਾਈ ਜੀ? ਬਾਈ ਜੀ, ਡਿਊਟੀ ਕਿੱਥੇ ਹੈ ਆਪਣੀ?
ਯਾਰ, ਇੱਕ ਮਿੰਟ ਗੱਲ ਤਾਂ ਸੁਣ ਲੈ ਵੀ ਕਿਹਦਾ ਕਸੂਰ ਕਿਹਦਾ ਕਿਹਦਾ- ਕਿਹਦਾ। ਆਪਾਂ ਰੋਟੀ ਖਾ ਕੇ ਆਉਂਦੇ ਆ, ਉਹ ਵੀ ਆਪਣੇ ਇਹਦੇ ਰੌਂਗ ਸਾਈਡ ਆਉਂਦੇ ਹੁੰਦਾ।
ਹਾਂਜੀ।
ਇਹ ਕਹੋ ਦਾਰੂ ਰਹੇ ਆ।
ਹੋਈ ਕੀ ਹੈ ਬਾਈ ਜੀ?
ਬਾਈ ਜੀ, ਗੱਲ ਕੀ ਹੋਈ ਹੈ ਜੀ?
ਆਪਾਂ ਰੋਟੀ ਖਾ ਕੇ ਆਉਂਦੇ ਆ, ਜਿਹੜੀ ਸਿੱਧੀ ਅਸਲੀਅਤ ਗੱਲ ਦੱਸ ਦਿੰਦੇ ਤੁਹਾਨੂੰ।
ਹਾਂ ਹਾਂਜੀ।
ਆਪਾਂ ਰੋਟੀ ਖਾ ਕੇ ਆਉਂਦੇ ਆ, ਉਹ ਬੰਦਾ ਰੌਂਗ ਸਾਈਡ ਤੇ ਆਉਂਦਿਆ ਸੀ, ਉਹ ਹੋ ਸਕਿਆ ਨਸ਼ਾ ਨੁਸ਼ਾ ਕੀਤਾ।
ਨਹੀਂ, ਰੌਂਗ ਸਾਈਡ ਤੇ ਆ ਰਿਹਾ ਸੀ।
ਇੱਕ ਮਿੰਟ, ਉਹ ਇੱਕ ਮਿੰਟ ਮੇਰਾ ਵੀ ਦੇਖ, ਉਹ ਨਸ਼ਾ ਨੁਸ਼ਾ ਕੀਤਾ ਸੀ, ਸਿੱਧਾ ਗੱਡੀ 'ਚ ਵੱਜਾ। ਆਪਾਂ ਗੱਡੀ ਸਾਈਡ ਤੇ ਲੈ ਲਈ।
ਨਹੀਂ, ਗੱਡੀ ਆਪਣੀ ਚ ਵੱਜਿਆ ਜੀ?
ਨਹੀਂ, ਮੇਰੀ ਗੱਡੀ 'ਚ ਵੱਜਾ।
ਤੇ ਉਹ ਕਿੰਨੇ ਟਾਈਮ ਦਾ ਉੱਥੇ ਪਿਆ ਹੋਇਆ, ਉਹਨੂੰ ਕੋਈ ਲਿਜਾਣ ਦੀ ਕੋਸ਼ਿਸ਼ ਕੀਤੀ?
ਲਿਜਾਣ ਦਾ ਤੇ ਇਹਨਾਂ ਨੇ ਮੌਕਾ ਨਹੀਂ ਦੇਣ ਦੇ।
ਤੁਸੀਂ ਡਿਊਟੀ ਕਿੱਥੇ ਤੁਹਾਡੀ?
ਅਸੀਂ ਤਾਂ ਕਹਿ ਰਹੇ ਹਾਂ ਤੁਹਾਨੂੰ।
ਡਿਊਟੀ ਤੇ ਇਹ Punjab ਪੂਰੇ ਦੇ ਵਿੱਚ ਮਾ ਸਾਡੀ ਟੀਮਾਂ ਬੜੀਆਂ ਨੇ, ਏ ਆਰ ਪੀ ਟੀਮ ਪੂਰੇ Punjab ਦੇ ਵਿੱਚ।
ਨਹੀਂ ਹਾਂਜੀ, ਨਹੀਂ ਤੁਹਾਡਾ ਮਹਿਕਮਾ ਕਿਹੜਾ, ਕਿਹੜਾ ਡਿਪਾਰਟਮੈਂਟ ਕਿਹੜਾ ਤੁਹਾਡਾ?
ਆਪਾਂ Punjab ਪੁਲਿਸ ਦਾ, ਤੇ ਆਪਾਂ ਪੂਰੇ Punjab 'ਚ ਘੁੰਮਦੇ।
ਤੇ ਰੈਂਕ ਕੀ ਹੈ? ਰੈਂਕ ਤੁਹਾਡਾ ਰੈਂਕ ਕੀ ਆ?
ਰੈਂਕ ਮੈਂ ਐਸ ਆਈ ਆ।
ਤੇ ਪੋਸਟਿੰਗ ਕਿਹੜੇ ਜ਼ਿਲ੍ਹੇ 'ਚ ਆ?
ਪੋਸਟਿੰਗ ਸਾਡੀ ਕਿਸੇ ਚਲੇ ਨਹੀਂ ਹੁੰਦੀ ਸਾਡੀ ਜਿੱਥੇ ਮਰਜ਼ੀ।
ਬੈਲਟ ਨੰਬਰ ਕਿੰਨਾ ਤੁਹਾਡਾ?
ਉਹ ਤੁਸੀਂ ਛੱਡੋ ਨਾ, ਪਹਿਲਾਂ ਗੱਲ ਮੇਰੇ ਨਾਲ, ਮੇਰੀ ਗੱਲ ਸੁਣੋ ਨਾ ਤੁਸੀਂ, ਮੇਰੀ ਗੱਲ ਤੇ ਸੁਣੋ ਵੀ ਗਲਤੀ ਕਿਹਦੀ ਹੈ।
ਨਹੀਂ ਨਹੀਂ, ਬੈਲਟ ਨੰਬਰ ਕਿੰਨਾ ਤੁਹਾਡਾ ਜੀ? ਨਹੀਂ, ਸੀਐਮ ਸਾਹਿਬ ਨੇ ਤਾਂ ਸੜਕ ਸੁਰੱਖਿਆ ਫੋਰਸ ਬਣਾਈ ਆ ਪੁਲਿਸ ਵਾਲਿਆਂ ਦੀ।
ਨਹੀਂ, ਉਹ ਵੱਖਰੀ ਹੈ।
ਨਹੀਂ ਤੇ ਤੁਸੀਂ ਫਿਰ ਕਿਉਂ ਨਹੀਂ ਇਹਦੀ ਜਾਨ ਬਚਾ ਸਕੇ ਇਹਦੀ?
ਮੇਰੀ ਜਾਂ ਮੇਰੀ ਇੱਕ ਮਿੰਟ ਗੱਲ ਥੱਲੇ ਕਰ ਪਹਿਲਾਂ ਤਾਂ ਇਹਨੂੰ ਗੱਲ ਕਰਨ ਵਾ।
ਨਹੀਂ, ਕੈਮਰਾ ਨਾ ਫੜੋ, ਮੈਂ ਮੈਂ ਪੱਤਰਕਾਰ ਹਾਂ, ਕੈਮਰਾ ਨਾ ਫੜੋ।
ਪੱਤਰਕਾਰ ਹੋਇਆ, ਮੇਰੀ ਗੱਲ ਤਾਂ ਸੁਣਨਾ ਵੀ ਆਪਾਂ ਰੋਟੀ ਖਾ ਕੇ ਆਉਂਦੇ ਆ ਕਿ ਬੰਦਾ ਸ਼ਰਾਬ ਪੀ ਕੇ ਗੱਡੀ ਦੇ ਵਿੱਚ ਵੱਜ ਗਿਆ।
ਤੇ ਦੱਸੋ ਤੁਸੀਂ, ਮੈਂ ਤੁਹਾਨੂੰ ਪੁੱਛ ਰਿਹਾ ਨਾ ਜੀ। ਤੁਸੀਂ ਸਹੀ ਹੋ?
ਹਾਂ, ਇਹੀ ਗੱਡੀ ਖਿਲਾਰਦੀ ਹੈ।
ਤੁਹਾਡਾ ਇਹ ਇੱਥੇ ਲੋਕ ਮੰਗ ਕਰ ਰਹੇ ਨੇ ਤੁਹਾਡਾ ਮੈਡੀਕਲ ਕਰਾਇਆ ਜਾਵੇ ਕਹਿੰਦੇ।
ਹਾਂ, ਆਹ ਗੱਡੀ ਕਰਾ ਲਓ, ਕਰਾ ਲਓ।
ਬਾਈ, ਤੁਹਾਡਾ ਜ਼ਿਲ੍ਹਾ ਅੰਮ੍ਰਿਤਸਰ ਆ, ਤੁਸੀਂ ਇੱਧਰ ਕੀ ਕਰਦੇ ਜੀ?
ਮੇਰਾ ਫੋਨ ਕੱਟ ਕੇ ਗੱਲ ਕਰਨਾ ਮੇਰੇ ਤੋਂ ਆ।
ਨਹੀਂ, ਤੁਸੀਂ ਕਿਹੜੀ ਡਿਊਟੀ, ਸਪੈਸ਼ਲ ਡਿਊਟੀ ਕਿਹੜੀ ਲੱਗੀ ਤੁਹਾਡੀ?
ਮੈਂ ਹਾਂ, ਤੂੰ ਗੱਲ ਕਰੀ ਕਰਨੇ ਆ ਜਿਹੜੀ ਗੱਲ ਕਰਨੀ।
ਨਹੀਂ ਜੀ, ਤੁਸੀਂ ਕਹਿ ਰਹੇ ਸੀ ਕਿ ਉਹ ਮੰਦਿਰ ਦੀ ਬੇਅਦਬੀ 'ਚ ਡਿਊਟੀ ਲੱਗੀ ਹੈ ਜੀ।
ਹਾਂ, ਤੇ ਅਸੀਂ ਰੋਟੀ ਖਾਣ ਗਏ ਹਾਂ ਆਪਾਂ ਖੰਨੇ।
ਨਹੀਂ, ਡਿਊਟੀ ਕਿੱਥੇ ਲੱਗੀ ਤੁਹਾਡੀ?
ਨਹੀਂ, ਇਹ ਰੋਟੀ ਖਾਣ ਗਏ ਹਾਂ ਆਪਣੇ ਸਮਰਾਲਾ ਚੌਂਕ 'ਚ।
ਨਹੀਂ ਬਾਈ ਜੀ, ਮੈਂ ਤਾਂ ਇਹ ਕਹਿ ਰਿਹਾ ਕਿ ਅੰਮ੍ਰਿਤਸਰ ਨਹੀਂ, ਕਿਸ ਸੰਬੰਧ ਦੇ ਵਿੱਚ ਲੱਗੀ ਆ ਜ਼ਿਲ੍ਹੇ 'ਚ?
ਡਿਊਟੀ ਲੱਗੀ ਸਮਰਾਲੇ ਚੌਂਕ ਦੇ ਵਿੱਚ, ਜਿਹੜੀ ਆ ਬੇਅਦਬੀ ਹੋਈ ਹੈ ਆਪਣੇ ਮੰਦਰ ਦੇ ਸੰਬੰਧ ਵਿੱਚ।
ਤੇ ਉਹ ਤੇ ਉਹ ਤੁਸੀਂ ਫਿਰ ਡਿਊਟੀ ਲੱਗੀ ਆ ਤੁਹਾਡੀ, ਤੇ ਤੁਸੀਂ ਦੋਸ਼ੀ ਫੜਨੇ ਆ ਕਿ ਇੱਥੇ ਹਿੱਟ ਕਰਨੇ ਬੰਦੇ?
ਹਾਂ, ਨਹੀਂ, ਹਿੱਟ ਕਿਉਂ ਕਰਨਾ ਵੀ ਜਦੋਂ ਆਪਾਂ ਡਿਊਟੀ ਤੋਂ ਫਾਰਗ ਹੋ ਕੇ ਰੋਟੀ ਵੀ ਖਾਣੀ ਹੈ ਕਿ ਨਹੀਂ ਆਪਾਂ?
ਨਹੀਂ, ਉਹ ਕਹਿ ਕਹਿ ਰਹੇ ਕਿ ਦਵਾ ਸ਼ਰਾਬ ਪੀਤੀ ਤੁਹਾਡੀ।
ਕਿਹੜੇ ਬੰਦੇ ਨੇ ਪੀਤੀ? ਕੋਈ ਬੰਦਾ ਚੱਲ ਜੇ ਕਰੇ ਵੀ ਹਾਂਜੀ ਪੀਤੀ।
ਤੇ ਉਹ ਦੇਖੋ, ਉਹ ਖੜ ਨਹੀਂ ਹੋ ਰਿਹਾ ਤੁਹਾਡੇ ਨਾਲ ਦੇ ਬੰਦੇ ਤੋਂ, ਉਹ ਕੌਣ ਨੇ ਜੀ?
ਕਿਹੜਾ? ਉਹ ਤੇ ਹਾਰਟ ਦਾ ਮਰੀਜ਼ ਆ।
ਨਹੀਂ, ਮੈਂ ਹਾਰਟ ਦਾ ਮਰੀਜ਼ ਹੈ, ਕੌਣ ਨਾਲ ਤੁਹਾਡੇ?
ਉਹ ਐਸਆਈ ਉਹ ਵੀ
ਨਹੀਂ, ਫਿਰ ਉਹ ਡਿੱਗਦੇ ਪਏ ਨੇ, ਉਹਨੂੰ ਸੰਭਲ ਨਹੀਂ ਹੋ ਰਿਹਾ।
ਉਹਨੂੰ ਮਰੀਜ਼ ਆ ਉਹ ਹਾਰਟ ਦਾ। ਔਰ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਨਾ ਬਾਰ ਬਾਰ ਤੰਗ ਕਰੋ।
ਮੈਂ ਕੀ ਕੀਤਾ?
ਹਾਂਜੀ, ਤੁਸੀਂ ਗੱਡੀ ਸੀਗੇ, ਗੱਡੀ ਕੌਣ ਚਲਾਉਣ ਸੀਗਾ ਜੀ?
ਉਹ ਨਹੀਂ, ਮੈਂ ਨਹੀਂ ਗੱਡੀ। ਉਹ ਜਿਹੜੇ ਸਾਹਿਬ,
ਅ, ਸਾਹਿਬ ਕਿਹੜੇ ਨੇ ਜੀ?
ਉਹ ਜਿਹੜੇ ਉਹ ਸਾਡੇ ਸਾਹਿਬ,
ਹਾਂਜੀ, ਕੀ ਨਾਮ ਕੀ ਹੈ ਜੀ?
ਤੁਸੀਂ ਦੱਸ ਦਿਓ ਕੋਈ।
ਨਹੀਂ, ਤੁਹਾਡਾ ਐਕਸੀਡੈਂਟ ਕਿਵੇਂ ਹੋਇਆ? ਤੁਸੀਂ ਗੱਡੀ ਚਲਾਉਣ ਸੀ, ਤੁਹਾਨੂੰ ਹੋਸ਼ ਹੋਊਗੀ ਕੁਛ?
ਨਹੀਂ, ਐਸੀ ਸਾਨੂੰ ਨਹੀਂ ਪਤਾ।
ਹੋਸ਼ ਹੋਊ ਤੁਹਾਨੂੰ ਕੋਈ ਗੱਡੀ 'ਚ?
ਉਹ ਸਾਨੂੰ ਨਹੀਂ ਪਤਾ ਕੋਈ ਵੀ ਇਸ ਗੱਲ।
ਕੋਈ ਡਰਿੰਕ ਕੀਤੀ ਹੈ ਜੀ?
ਨਹੀਂ ਨਹੀਂ, ਕੋਈ ਕੋਈ ਨਹੀਂ ਲਿਖੇ।
ਨਹੀਂ, ਫਿਰ ਤੁਸੀਂ ਬੋਲ ਕਿਉਂ ਨਹੀਂ ਰਹੇ ਹੋਸ਼ 'ਚ?
ਤੇ ਬਹੁਤ ਬਾ- ਬੋਲ ਹੀ ਰਹੇ ਹਾਂ।
ਕੌਣ ਨੇ ਸਾਹਿਬ, ਕਿੱਥੇ ਤੈਨਾਤ ਨੇ ਉਹ?
ਨਹੀਂ, ਅਸੀਂ ਕੀ ਅਸੀਂ ਅਹ, ਆਪਣੇ ਇਹ ਕੀ ਜੁਰਮ ਗੱਲ ਹੈ?
ਨਹੀਂ, ਐਕਸੀਡੈਂਟ ਹੋਇਆ ਜੁਰਮ ਨਹੀਂ?
ਨਹੀਂ, ਜੁਰਮ ਨਹੀਂ।
ਐਕਸੀਡੈਂਟ ਕੋਈ ਜੁਰਮ ਨਹੀਂ ਮੰਨਦੇ ਤੁਸੀਂ?
ਹਾਂ, ਦੱਸ ਤਾਂ ਤੁਸੀਂ ਉਹ ਦੱਸੋ ਕਿੱਥੇ ਆ ਜਿਹੜਾ ਕਿਹਾ ਜਿੰਨ ਮਾਰੀ ਵਿੱਚ।
ਕੌਣ ਜੀ? ਤੁਹਾਡੀ ਗੱਡੀ ਵੱਜੀ ਆ?
ਨਹੀਂ ਨਹੀਂ, ਵਿੱਚ ਮਰ ਗਿਆ ਜਿਹੜਾ ਬਚ ਗਿਆ।
ਤੁਹਾਡੀ ਗੱਡੀ ਸਵਿਫਟ।
ਉਹ ਕਹਿ ਉਹ ਕਿੱਥੇ ਗਿਆ?
ਤੁਸੀਂ ਤੈਨਾਤ ਕਿੱਥੇ ਹੋ?
ਨਹੀਂ, ਮੇਰੀ ਗੱਲ ਸੁਣੋ ਸ਼੍ਰੀਮਾਨ ਜੀ, ਉਹ ਦੱਸੋ ਉਹ ਕਿੱਥੋਂ ਆ? ਉਹ ਜਿਹੜਾ ਜਿਹਦੇ ਜਿਹਦੇ ਵਿੱਚ ਲੱਗੀ ਆ ਗੱਡੀ, ਉਹ ਤੁਸੀਂ ਦੱਸੋ ਕਿੱਥੇ ਆ।
ਇਹ ਤੁਹਾਡੇ ਸਾਹਿਬ ਕਿੱਥੇ ਤੈਨਾਤ ਨੇ ਜੀ? ਤੁਹਾਡਾ ਬੈਲਟ ਨੰਬਰ ਕਿੰਨਾ ਜੀ?
ਨਹੀਂ, ਆਪਾਂ ਛੱਡੋ, ਬੈੱਡ ਛੱਡੋ।
ਜ਼ਿਲ੍ਹਾ ਕਿਹੜਾ ਜੀ?
ਸਾਡਾ ਹੁਸ਼ਿਆਰਪੁਰ ਆ।
ਇੱਧਰ ਕੀ ਕਰਦੇ ਸੀ ਤੁਸੀਂ?
ਅਸੀਂ ਇਹ ਕੋਈ ਵੀ ਆ
ਹਾਂਜੀ, ਤੁਹਾਡੀ ਕੋਈ ਡਿਊਟੀ ਆ ਜਾਂ ਪਰਸਨਲ ਕੰਮ ਆਏ ਸੀ?
ਪਰਸਨ ਕੰਮ ਹੈ।
ਤੇ ਫਿਰ ਜਿਹੜੀ ਆ ਕਹਿੰਦੇ ਤੇਜ਼ ਰਫ਼ਤਾਰ ਸੀ ਗੱਡੀ ਦੀ ਬਹੁਤ ਇੱਥੇ।
ਮੈਨੂੰ ਨਹੀਂ ਪਤਾ ਇਸ ਬਾਰੇ।
ਨਹੀਂ, ਗੱਡੀ ਦੇ ਵਿੱਚ ਨਹੀਂ ਸੀ ਤੁਸੀਂ?
ਮੈਂ ਗੱਡੀ ਵਿੱਚ ਵੀ ਹੋਊਗਾ, ਨਾ ਵੀ ਹੋਊਗਾ।
लो ब्रदर जी लो, पढ़ो नाश्ता पकड़ बना।
ਕਿੱਥੇ ਜਾਏਗਾ
दो सौ साठ रुपए, दो सौ दस दे, पचास रुपए वापसी दे दिए।
ਜੀ?
ਬਾਈ ਜੀ, ਉਹ ਐਕਸੀਡੈਂਟ ਤੋਂ ਬਾਅਦ ਤੁਸੀਂ ਫੇਰ ਸ਼ਰਾਬ ਲੈ ਲਈ ਹੁਣ ਜੀ, ਕੀ ਵਜ੍ਹਾ ਕੀ? ਹਾਂਜੀ।
ਤੁਸੀਂ ਵੀਡੀਓ ਕਿਉਂ ਬਣਾ ਨਾ?
ਨਹੀਂ, ਮੈਂ ਮੀਡੀਆ ਤੋਂ ਹਾਂ ਜੀ।
ਤੁਸੀਂ ਵੀਡੀਓ ਕਿਉਂ ਬਣਾਈ?
ਮੈਂ ਪੱਤਰਕਾਰ ਹਾਂ ਜੀ। ਹੁਣ ਤੁਹਾਡੀ ਗੱਡੀ ਨੇ ਐਕਸੀਡੈਂਟ ਕੀਤਾ, ਤੁਹਾਡੇ ਤੇ ਪਹਿਲੇ ਇਲਜ਼ਾਮ ਲੱਗੇ ਨੇ ਸ਼ਰਾਬ ਪੀਣ ਦੇ, ਤੁਸੀਂ ਫੇਰ ਸ਼ਰਾਬ ਖਰੀਦ ਲਈ ਠੇਕੇ ਤੋਂ ਜੀ।
ਮੈਂ ਠੇਕੇ ਤੋਂ ਖਰੀਦ, ਮੈਂ ਟੈਕਸ ਦੇ ਕੇ ਟੈਕਸ ਦੇ ਕੇ ਖਰੀਦੀ।
ਹਾਂਜੀ। ਨਹੀਂ, ਪਹਿਲਾਂ ਹੀ ਤੁਸੀਂ ਗੱਡੀ ਐਕਸੀਡੈਂਟ ਹੋ ਗਈ, ਹੋਰ ਸ਼ਰਾਬ ਪੀਣੀ ਹੈ ਜੀ?
ਮੈਂ ਮੈਂ ਆਪਣੇ ਮੈਂ ਕੋਈ ਟੈਕਸ ਨਹੀਂ ਆਪਣੇ ਦੂਏ ਕੋ ਹੋ ਤੋਂ ਬਾਅਦ।
ਹਾਂਜੀ। ਨਹੀਂ ਬਾਈ ਜੀ, ਇੰਨੀ ਸ਼ਰਾਬ ਕਿਉਂ ਪੀਂਦੇ ਹੋ?
ਉਹ ਯਾਰ, ਅਸੀਂ ਡਿਊਟੀ ਨਹੀਂ ਕਰਦੇ?
ਨਹੀਂ, ਡਿਊਟੀ ਦਾ
ਅਸੀਂ ਡਿਊਟੀ ਆਪਣੀ ਡਿਊਟੀ ਕਰਕੇ ਪੀਂਦੇ ਆ। ਹਾਂ, ਤਾਂ ਫਿਰ ਤੁਸੀਂ ਤੁਸੀਂ ਦੱਸੋ, ਤੁਸੀਂ ਆਪਣੇ ਡਿਊਟੀ ਕਰਨ ਤੋਂ ਬਾਅਦ ਪੀਂਦੇ ਆ?
ਨਹੀਂ, ਪਰ ਹੁਣ ਨਹੀਂ, ਮੈਂ ਸ਼ਰਾਬ ਨਹੀਂ ਪੀਂਦਾ ਜੀ।
ਚਲੋ ਠੀਕ ਆ।
ਨਹੀਂ ਯਾਰ, ਤੁਸੀਂ ਐਕਸੀਡੈਂਟ ਕਰਨ ਤੋਂ ਬਾਅਦ ਫੇਰ ਠੇਕੇ ਤੇ ਪਹੁੰਚ ਗਏ, ਬਿਲਕੁਲ ਹੀ ਤੁਸੀਂ ਤਾਂ ਬਿਲਕੁਲ ਇਹ ਜਿਹੜੀ ਹੈ ਲਾਪਰਵਾਹ ਨਹੀਂ ਹੈਗੇ ਆਪਾਂ ਇੰਨੇ ਆਪਣੇ ਡਿਊਟੀ ਦੇ ਪ੍ਰਤੀ ਵੀ ਦੇਖੋ।
ਮੈਂ ਯਾਰ ਮੈਂ ਯਾਰ ਮੈਂ ਤਾਂ
जो एक्सीडेंट है खतरनाक है उसका ये
ਮੈਂ ਆ ਠੇਕੇ ਤੋਂ ਲਈ ਆ, ਮੈਂ ਆਪਣੇ ਟੈਕਸ ਦਿੱਤਾ, ਟੈਕਸ ਦਿੱਤਾ ਨਾ। ਹਾਂ, ਮੈਂ ਬਾਰਾਂ ਚੌਦਾਂ ਘੰਟੇ ਡਿਊਟੀ ਕੀਤੀ ਹੈ। ਡਿਊਟੀ ਕਰਨ ਤੋਂ ਬਾਅਦ ਮੈਂ ਲਈ ਆ, ਸਵੀਟ ਪੂਈ ਆ। ਮੈਨੂੰ ਜਦੋਂ ਮੇਰੀ ਲੋੜ ਜ਼ਰੂਰਤ ਪਈ, ਮੈਂ ਪੀਊਂਗਾ।
ਨਹੀਂ, ਸਰਕਾਰ ਨੇ ਤੁਹਾਡੀ ਡਿਊਟੀ ਲਾਈ ਆ ਬੇ
ਨਹੀਂ, ਸਰਕਾਰ ਨੇ ਡਿਊਟੀ ਸਰਕਾਰ ਨੇ ਡਿਊਟੀ ਜਿਹੜੀ ਲਾਈ ਆ, ਉਹ ਉਹਦੇ ਵਿੱਚ ਬਾਅਦ ਦੇ ਵਿੱਚ ਅਸੀਂ ਜੋ ਜੋ ਮਰਜ਼ੀ ਕਰ ਸਕਦੇ ਹਾਂ।
ਨਹੀਂ, ਉਹ ਬੇਅਦਬੀ
ਉਹ ਤਾਂ ਅਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਡਿਊਟੀ ਕਰਦੇ ਹਾਂ, ਪੰਦਰਾਂ ਪੰਦਰਾਂ ਘੰਟੇ।
ਨਹੀਂ
ਅੱਛਾ, ਤੁਸੀਂ ਕ- ਕਦੀ ਉਹ ਅੱਛੇ ਟੱਪਿਆ ਵੀ ਇਹ ਪੁਲਿਸ ਜਿਹੜੀ ਹੈ ਸੋਲਾਂ ਘੰਟੇ ਡਿਊਟੀ ਕਰਦੀ ਹੈ?
ਨਹੀਂ, ਤੁਸੀਂ ਤੁਸੀਂ ਦੱਸ ਦਿਓ ਸਾਡੇ ਚੈ
ਨਾ, ਤੁਸੀਂ ਮੈਨੂੰ ਤੁਸੀਂ ਮੈਨੂੰ ਦੱਸੋ, ਤੁਸੀਂ ਤੁਸੀਂ ਵੀ ਹੈ ਨਾ, ਤੁਸੀਂ ਤੁਸੀਂ ਵੀ ਆ ਦੇਖੋ, ਠੇਕਾ ਠੇਕਾ ਨਾ, ਇਹਦੇ ਵਿੱਚ ਇਹਦੇ ਵਿੱਚ ਮੈਂ ਟੈਕਸ ਦਿੱਤਾ,
फोर्स जब करेंगे, फोर्स जब करेंगे तो अक्सर।
ਨਹੀਂ, ਤੁਹਾਡੀ ਗ- ਤੁਹਾਡੀ ਗੱਡੀ ਨਾਲ ਹੁਣ ਐਕਸੀਡੈਂਟ ਹੋਇਆ ਜੀ, ਲੋਕਾਂ ਨੇ ਤੁਹਾਨੂੰ ਘੇਰਿਆ ਹੋਇਆ।
ਇਹਦੇ ਵਿੱਚ ਟੈਕਸ ਦਿੱਤਾ ਨਾ। ਨਹੀਂ, ਟੈਕਸ ਟੈਕਸ ਦਿੱਤਾ, ਮੈਂ ਨਹੀਂ ਮੈਂ ਨਹੀਂ ਮੰਨਦਾ ਮੈਂ ਵੀ ਗ- ਸਾਡੀ ਗੱਡੀ ਨਾਲ ਟੈਕਸੀ ਰੇਟ ਵਾ। ਉਹ ਜਿਹੜਾ ਮਾਰ ਗਿਆ, ਮਾਰ ਗਿਆ। ਅੱਛਾ, ਉਹ ਉਹ ਮੈਨੂੰ ਦੱਸੋ ਕਿਹੜਾ ਬੰਦਾ ਮਾਰ ਗਿਆ?
ਨਹੀਂ, ਪਰ ਤੁਸੀਂ ਬਿਲਕੁਲ ਹੀ
ਨਹੀਂ, ਤੁਸੀਂ ਤੁਸੀਂ ਦੱਸੋ ਇਹਦੇ ਵਿੱਚ ਕੀ ਆ?
ਨਹੀਂ, ਤੁਸੀਂ ਬਿਲਕੁਲ ਹੀ ਸੰਵੇਦਨਸ਼ੀਲ ਨਹੀਂ ਹੈਗੇ ਮਾਮਲੇ ਨੂੰ।
ਨਹੀਂ, ਸ਼੍ਰੀਮਾਨ ਜੀ, ਸੰਵੇਦਨਸ਼ੀਲ ਕੀ ਹੋਇਆ? ਜੇ ਤੁਸੀਂ ਪੱਤਰਕਾਰ ਹੋ ਤਾਂ ਅਸ- ਅਸੀਂ ਵੀ ਹੈਗੇ। ਸ਼੍ਰੀਮਾਨ ਜੀ, ਆਪਣੀ ਸਾਡੀ ਪੱਚੀ ਛੱਬੀ ਸਾਲ ਦੀ ਸਰਵਿਸ ਹੋ ਗਈ ਹਨਾ, ਅਸੀਂ ਆਪਣੀ ਜਾ ਕੇ ਜਿਹੜੀ ਸਾਡਾ ਸਥਾਨ ਆ, ਉੱਥੇ ਪੀ ਸਕਦੇ ਹਾਂ ਆਪਾਂ।
ਨਹੀਂ, ਤੁਹਾਡੀ ਡਿਊਟੀ ਲਾਈ ਆ ਬੇਅਦ
ਹਾਂਜੀ, ਜ਼ਿਆਦਾ ਜ਼ਿਆਦਾ ਤੁਸੀਂ ਮੈਨੂੰ ਦੱਸੋ ਵੀ ਅਸੀਂ ਇਹ ਠੇਕੇ ਤੇ ਬੈਠ ਕੇ ਸ਼ਰਾਬ ਪੀਤੀ?
ਨਹੀਂ, ਤੁਸੀਂ ਹੁਣ ਤਾਂ ਐਕਸੀਡੈਂਟ ਕਰਕੇ ਆਏ ਹੋ ਜੀ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਦੱਸੋ ਮੈਨੂੰ ਵੀ ਮੈਂ ਸ਼- ਠੇਕੇ ਤੇ ਬੈਠ ਕੇ ਸ਼ਰਾਬ ਪੀਤੀ?
ਤੁਸੀਂ ਐਕਸੀਡੈਂਟ ਕਰਕੇ ਆਏ ਹੋ ਗੱਡੀ ਨਾਲ।
ਨਹੀਂ, ਮੈਂ ਨਹੀਂ ਸਹੀ, ਮੈਂ ਡਰਾਈਵਰ ਹਾਂ, ਮੈਨੂੰ ਤਾਂ ਆਉਂਦੀ ਨਹੀਂ ਗੱਡੀ।
ਚਲੋ ਮੰਨ ਲਿਆ ਤੁਹਾਡੇ ਡਰਾਈਵਰ ਨੇ ਕੀਤਾ।
ਮੈਂ ਨਹੀਂ ਮੈਂ ਨਹੀਂ ਡਰਾਈਵਰ, ਮੈਨੂੰ ਨਹੀਂ ਗੱਡੀ ਆਉਂਦੀ।
ਨਹੀਂ ਪਰ
ਹਾਂ, ਇਹ ਪੱਤਰਕਾਰ ਪੱਤਰਕਾਰ ਜਿੱਥੇ ਤੁਸੀਂ ਹੈਗੇ ਨਾ, ਉੱਥੇ ਤੱਕ ਦੇ ਰਹੋ।
ਨਹੀਂ, ਤੁਸੀਂ ਏਐਸਆਈ ਹੋ ਮਹਿਕਮੇ 'ਚ?
ਨਹੀਂ, ਮੈਂ ਨਹੀਂ ਕੁਛ ਵੀ।
ਨਹੀਂ, ਅੰਮ੍ਰਿਤਸਰ ਤੋਂ ਤੁਹਾਡੀ ਉਰੇ ਡਿਊਟੀ ਲਾਈ ਆ ਪਰ ਦੋਸ਼ੀ ਫੜਨ ਲਈ, ਪਰ ਤੁਸੀਂ ਸ਼ਰਾਬ ਪੀ ਰਹੇ ਹੋ।
ਹਾਂ, ਨਹੀਂ, ਮੈਂ ਕੋਈ ਸ਼ਰਾਬ ਪੀਂਦਾ? ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ ਸ਼ਰਾਬ।
ਹਾਂਜੀ, ਨਹੀਂ, ਤੁਸੀਂ ਬੇਅਦਬੀ ਦੇ ਦੋਸ਼ੀ ਫੜਨ ਲਈ ਉਰੇ ਆਏ ਹੋ, ਪਰ ਸ਼ਰਾਬ ਪੀ ਰਹੇ ਹੋ ਤੁਸੀਂ।
ਹਾਂ ਜੀ, ਮੈਂ ਨਹੀਂ ਪੀਂਦਾ।
ਨਹੀਂ, ਹੁਣ ਹੋਰ ਕਿਹਦੇ ਵਾਸਤੇ ਲਈ ਆ?
ਨਹੀਂ, ਹੁਣ ਤੁਸੀਂ ਤੁਸੀਂ ਕੈਮਰਾ ਲੈ ਕੇ ਕਿੱਥੋਂ ਭੇਜੋਗੇ? ਜਿੱਥੇ ਮਰਜ਼ੀ ਭੇਜ ਦਿਓ ਨਾ, ਜਿੱਥੇ ਮਰਜ਼ੀ ਭੇਜ ਦਿਓ, ਇਹ ਕੋਈ ਕੋਈ ਨਹੀਂ।
ਨਹੀਂ, ਤੁਸੀਂ ਸ਼ਰਾਬ ਕਾਹਦੇ ਵਾਸਤੇ? ਨਹੀਂ, ਸੀਐਮ ਸਾਹਿਬ ਐ- ਸਰਕਾਰ ਬਹੁਤ ਸਖਤ ਆ, ਤੁਹਾਡੇ ਤੇ ਐਕਸ਼ਨ।
ਨਾ, ਮੈਂ ਮੈਂ ਮੇਰੀ ਗੱਲ ਸੁਣੋ, ਜੇ ਤਾਂ ਮੈਂ ਭੁੱਕੀ ਪੀਤੀ ਆ, ਜੇ ਮੈਂ ਅਹ, ਆਪਣੇ ਡਰੱਗਸ ਲਈ ਆ, ਜੇ ਮੈਂ ਕੁਝ ਹੋਰ ਲਿਆ, ਮੈਂ ਆਪਣੇ ਜ- ਆਪਣੇ ਰੈਸਟ ਵਾਸਤੇ, ਮੈਂ ਆਪਣੇ ਦਿਮਾਗ ਮਨ ਨੂੰ ਰੈਸਟ ਵਾਸਤੇ, ਮੈਂ ਬਿਮਾਰ ਬੰਦਾ, ਮੈਂ ਲਈ ਆ।
ਨਹੀਂ, ਸਰਕਾਰ ਬਹੁਤ ਸਖਤ ਆ, ਤੁਹਾਡੇ ਤੇ ਐਕਸ਼ਨ ਲੈ ਸਕਦੀ ਹੈ
ਨਹੀਂ, ਸ਼ਰਾਬ, ਅਹ, ਉਹ ਤਾਂ ਬ- ਹੈਗੀ ਆ, ਕੋਈ ਗੱਲ
ਜੀ। ਬਿਲਕੁਲ ਡਰ ਨਹੀਂ ਲੱਗਦਾ ਜੀ ਕਾਰਵਾਈ ਤੋਂ?
ਨਹੀਂ। ਕਰ ਲਓ ਅਜੇ ਡਰ ਡਰ ਹੁਣ ਤੁਸੀਂ ਕੀ ਕਰੋ, ਮੈਨੂੰ ਸਸਪੈਂਡ ਕਰੋਗੇ?
ਨਹੀਂ, ਅਸੀਂ ਤਾਂ ਨਹੀਂ ਕਰ ਸਕਦੇ ਜੀ।
ਨਹੀਂ, ਤੁਸੀਂ ਸਸਪੈਂਡ ਕਰੋਗੇ?
ਨਹੀਂ, ਤੁਹਾਡੇ ਅਫਸਰ ਦੇਖਣਗੇ।
ਨਹੀਂ, ਤੁਸੀਂ ਤੁਸੀਂ ਬੈਠੇ ਨਾ, ਤੁਸੀਂ ਮੈਨੂੰ ਸਸਪੈਂਡ ਕਰੋਗੇ?
ਨਹੀਂ ਨਹੀਂ, ਤੁਹਾਡੇ ਅਫਸਰ ਦੇਖਣਗੇ ਜੀ ਕੀ ਕਰਨਾ।
ਨਹੀਂ, ਮੇਰੇ ਅਫਸਰ ਕੀ ਦੱਸਣਗੇ?
ਸਾਡਾ ਕੰਮ ਤਾਂ ਸਿਰਫ ਜਨਤਾ ਦੇ ਮੁੱਦੇ ਚੱਕਣ, ਤੁਸੀਂ ਐਕਸੀਡੈਂਟ ਕਰਕੇ ਆਏ ਹੋ।
ਉਹ ਸ਼੍ਰੀ ਮਾਂ ਜੀ ਜਾਂਦਾ, ਅਸੀਂ ਸਵੇਰ ਤੋਂ ਲੈ ਕੇ ਬ- ਚੌਦਾਂ ਘੰਟੇ ਘੰਟੇ ਪ- ਪੰਦਰਾਂ ਘੰਟੇ ਅਹ, ਆਪਣੇ ਡਿਊਟੀ ਕਰਦੇ ਹਾਂ, ਤੇ ਤੁਸੀਂ ਕਰਦੇ ਹੋ ਡਿਊਟੀ? ਨਹੀਂ ਨਹੀਂ ਡਿਊਟੀ ਨਹੀਂ, ਤੁਸੀਂ ਕਰਦੇ ਨਹੀਂ ਡਿਊਟੀ?
ਨਹੀਂ, ਜੇ ਡਿਊਟੀ ਨਹੀਂ ਹੁੰਦੀ ਰਿਜ਼ਾਈਨ ਕਰ ਦਿਓ। ਕੀ ਪਤਾ ਤੁਹਾਡੇ ਨਾਲ ਵੱਧ ਹੋਵੇ ਸਾਡੀ, ਕੀ ਪਤਾ ਸਾਡੀ ਅਠਾਰਾਂ ਘੰਟੇ ਹੋਵੇ।
ਤਾਂ ਤੁਸੀਂ ਟੈਕਸ ਦਿੰਦੇ ਹੋ? ਅਸੀਂ ਨੱਬੇ ਹਜ਼ਾਰ ਰੁਪਈਆ, ਮੈਂ ਨੱਬੇ ਹਜ਼ਾਰ ਰੁਪਈਆ ਟੈਕਸ ਦਿੱਤਾ ਸ਼੍ਰੀ ਮਾਨ ਜੀ।
ਤੇ ਟੈਕਸ
ਆ ਆ ਤੇ ਹੁਣ ਆ ਜਿਹੜਾ ਜੇ ਮੈਂ ਖਰੀਦੀ ਵੀ ਆ, ਉਹਦਾ ਮੈਂ ਟੈਕਸ ਦਿੱਤਾ।
ਜੇ ਟੈਕਸ ਦੇਣਾ ਸਰਕਾਰ।
ਜੇ ਮੈਂ ਟੈਕਸ ਦਿੱਤਾ ਜੀ, ਠੀਕ ਨਹੀਂ? ਜੇ ਮੈਂ ਭੁੱਕੀ ਖਰੀਦੀ ਆ, ਜੇ ਮੈਂ ਚਿੱਟਾ ਖਰੀਦਿਆ, ਤਾਂ ਮੈਨੂੰ ਦੱਸੋ ਤੁਸੀਂ।
ਚਿੱਟਾ ਖਰੀਦਦੇ ਹੋ ਤੁਸੀਂ ਜੀ?
ਚਿੱਟਾ ਤੁਸੀਂ ਮੈਨੂੰ ਦੱਸੋ, ਮੈਂ ਚਿੱਟਾ ਖਰੀਦਿਆ?
ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਜੀ।
ਤਾਂ ਫਿਰ ਤੁਸੀਂ ਦੱਸੋ ਨਾ, ਤੁਸੀਂ ਦੱਸੋ ਵੀ ਦਾਰੂ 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 ਕੀ ਪੀਣੀ?
ਨਹੀਂ, ਦਾਰੂ ਜਿਹੜਾ ਡਿਊ-
ਮੈਂ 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 ਵਰਦੀ ਪਈ ਆ?
ਹੈ ਤਾਂ ਪੁਲਿਸ ਵਾਲੇ ਡਿਊਟੀ ਲੱਗੀ ਨਾ।
ਨਹੀਂ, ਮੈਂ ਪੁਲਿਸ ਵਾਲਾ ਹਾਂ ਮੈਂ, ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ।
ਐਕਸੀਡੈਂਟ ਹੋਇਆ ਤੁਹਾਡੀ ਗੱਡੀ ਨਾਲ ਨਾ, ਤੁਹਾਡੀ ਗੱਡੀ ਨਾਲ ਐਕਸੀਡੈਂਟ ਹੋਇਆ, ਬੰਦਾ ਸੀਰੀਅਸ ਆ ਜੀ,
ਤ- ਮੇਰੀ ਗੱਲ ਸੁਣ, ਤੁਸੀਂ ਤੁਸੀਂ ਪੀਂਦੇ ਆ ਤਾਂ ਤੁਸੀਂ ਅਹ, ਮੇਰੀ ਗੱਲ ਸੁਣੋ ਸ਼੍ਰੀਮਾਨ ਜੀ, ਤੁਸੀਂ ਉਹ ਤੁਸੀਂ ਪੀ ਤੁਸੀਂ ਤੁਸੀਂ ਪੀਂਦੇ ਹੋ ਤਾਂ ਤੁਸੀਂ ਟੈਕਸ ਦਿੰਦੇ ਹੋ ਆਪਣੇ ਦੂਆ ਤੋਂ।
ਲੋਕਾਂ ਨੇ ਤੁਹਾਨੂੰ ਘੇਰਿਆ ਹੋਇਆ ਉੱਥੇ, ਤੇ ਤੁਸੀਂ ਲੋਕਾਂ ਤੋਂ ਬਚ ਕੇ ਆ ਕੇ ਫੇਰ ਠੇਕੇ ਤੋਂ ਸ਼ਰਾਬ ਲੈਂਦੇ ਹੋ। ਨਹੀਂ, ਮੇਰਾ ਸਵਾਲ ਤਾਂ ਇਹ ਆ ਜੀ ਵੀ ਹਾਲਾਤ ਜਿਹੜੇ ਨੇ, ਜਿਹੜੇ ਇਸ ਟਾਈਮ ਹਾਲਾਤ ਬਣੇ ਨੇ ਤੁਹਾਡੇ,
ਤੁਸੀਂ ਮੀਡੀਆ, ਤੁਸੀਂ ਮੀ- ਆਪਣੇ ਤੁਸੀਂ ਮੀਡੀਆ, ਉਹ ਸ਼੍ਰੀਮਾਨ ਜੀ, ਤੁਸੀਂ ਆਪਣੇ ਮੂੜੀ ਆਪਣੀ ਮੀਡੀਆ ਬਣਾਉਂਦੇ ਆ।
ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਹਾਲਾਤਾਂ 'ਚ ਤੁਸੀਂ ਖਰੀਦਣ ਆਏ ਹੋ, ਕੀ ਜਾਇਜ਼ ਆ? ਤੁਹਾਡੀ ਗੱਡੀ ਨੇ ਐਕਸੀਡੈਂਟ ਕੀਤਾ, ਲੋਕ ਵਿਰੋਧ ਕਰ ਰਹੇ ਨੇ, ਤੁਸੀਂ ਫੇਰ ਸ਼ਰਾਬ ਲੈ ਰਹੇ ਹੋ।
ਅਸੀਂ ਬੈਠੇ ਆ, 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 ਅਸੀਂ ਬੈਠੇ ਆ।
ਤੁਸੀਂ ਸ਼ਰੇਆਮ ਫੇਰ ਤੁਸੀਂ ਸ਼ਰੇਆਮ ਫੇਰ ਸ਼ਰਾਬ ਲੈ ਰਹੇ ਹੋ। ਤੁਹਾਨੂੰ ਬਿਲਕੁਲ ਡਰ ਨਹੀਂ ਹੈਗਾ?
ਸਾਨੂੰ ਕੋਈ ਡਰ ਨਹੀਂ। ਅਸੀਂ ਆਪਣੇ ਟੈਕਸ ਦਿੱਤਾ ਗੌਰਮੈਂਟ ਦੇ ਟੈਕਸ ਦੇ ਫਿਰ ਅਸੀਂ ਆਪਣੇ ਲਈ ਆ, ਜਦੋਂ ਆਪਣੇ ਅ, ਰੂਹ ਕਰੂਗੀ, ਆਪਣੇ ਜੋ ਸੋਨਾ ਹੋਊ ਆਪਣੇ ਕਰ ਲਵਾਂਗੇ।